ਜੀ, ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ। ਆਪਾਂ ਹੈਲਥ ਡਿਪਾਰਟਮੈਂਟ ਤੋਂ ਆਏ ਆ ਜੀ।
ਹਾਂਜੀ, ਕੀ ਕਰਨ ਦੇ
ਅੱਜ ਆਪਾਂ ਸਪਰੇਅ ਕਰਦੇ ਪਏ, ਸਾਡੀ ਹਰ ਸਾਲ ਡਿਊਟੀ ਲੱਗਦੀ ਆ ਜੀ। ਹਾਂਜੀ, ਆਪਾਂ ਵੱਖ-ਵੱਖ ਥਾਵਾਂ ਤੇ ਜਾਈਦਾ ਆ, ਸਪਰੇਅ ਕਰੀਦੀ, ਲੋਕਾਂ ਨੂੰ ਜਾਗਰੂਕ ਕ- ਕਰੀਦਾ, ਮੱਛਰ ਬਾਰੇ ਦੱਸੀਦਾ। ਸਾਡੇ ਘਰ ਜਿਸ ਤਰ੍ਹਾਂ ਗਮਲੇ ਉੱਪਰ ਛੱਤ ਤੇ ਪਾਣੀ ਪਾਣੀ ਇਕੱਠਾ ਹੁੰਦਾ ਆ, ਉੱਪਰ ਗਮਲੇ ਪਏ ਹੁੰਦੇ, ਉਹਨਾਂ 'ਚ ਪਾਣੀ ਰਹਿ ਜਾਂਦਾ ਆ, ਤੇ ਕੂਲਰ ਐਰਾ ਵਗੈਰਾ, ਫਰਿੱਜਾਂ ਹੋ ਗਈਆਂ, ਉਹਨਾਂ ਦੇ ਪਿੱਛੇ ਦੱਸੀਦਾ ਆ ਟਾਇਰਾਂ 'ਚ ਕਿ ਪਾਣੀ ਨਾ ਇਕੱਠਾ ਕਰ ਰੱਖੋ ਜੀ।
ਅੱਜ ਕਿਹੜੀ ਜਗ੍ਹਾ ਤੇ ਖੜੇ ਜੇ, ਕਿੱਥੇ ਸਪਰੇਅ ਕੀਤਾ ਜਾ ਰਿਹਾ?
ਆਪਾਂ ਅੱਜ ਨਾਵਲਟੀ ਚੌਂਕ 'ਚ ਲਾ ਕੇ ਖੜੇ ਆ। ਭਾਜੀ ਹੁਣ ਆਪਾਂ ਨੂੰ ਵੇਖਿਆ, ਉਹ ਕਹਿੰਦੇ ਸਾਡੇ ਵੀ ਸਪਰੇਅ ਕਰ ਦਿਓ ਇੱਧਰ।
ਮੱਛਰ ਹੈਗਾ ਜੀ ਜਿੱਥੇ?
ਹਾਂਜੀ।
ਲੱਗਦਾ ਬਿਮਾਰੀਆਂ ਫੈਲਣ ਦਾ ਡਰ ਹੈ?
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਪਾਂ ਇਹ ਕਹਿੰਦੇ ਆ ਵੀ ਪਾਣੀ ਨਾ ਖੜਾ ਕਰੋ, ਗੰਦੇ ਪਾਣੀ ਤੋਂ ਪਰਹੇਜ਼ ਕਰੋ ਜੀ, ਆਪਣਾ ਸਫਾਈ ਵਗੈਰਾ ਦਾ ਰੱਖੋ, ਸਾਫ ਸਫਾਈ ਦਾ ਰੱਖੋ ਜੀ।
ਸਾਫ ਸਫਾਈ।
ਹਾਂਜੀ।
ਕਿਹਦੇ ਕਿਹੜੀ ਟੀਮ ਵੱਲੋਂ ਤੁਸੀਂ ਪਹੁੰਚੇ ਜੀ ਇੱਥੇ?
ਆਪਾਂ ਹੈਲਥ ਡਿਪਾਰਟਮੈਂਟ ਤੋਂ ਆਏ ਹਾਂ। ਆਪਾਂ ਸਿਰਫ ਹੈਲਥ ਡਿਪਾਰਟਮੈਂਟ ਤੋਂ ਆਏ ਹਾਂ, ਸਿਵਲ ਸਰਜਨ ਦਫ਼ਤਰ ਲਾਗੋਂ, ਗਾਂਧੀ ਗਰਾਊਂਡ ਲਾਗੋਂ ਆਏ ਹਾਂ।
ਐਸਆਈ ਪਵਨ ਕੁਮਾਰ।
ਹਾਂਜੀ, ਕਿਹੜੀ ਜਗ੍ਹਾ?
ਨਾਵਲਟੀ ਚੌਂਕ ਸਰ।
ਅੱਜ ਸਪਰੇਅ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਇਹ ਸ਼੍ਰੀਮਾਨ ਜੀ, ਇਹ ਇੱਥੋਂ ਨਾ ਲੰਘ ਰਹੇ ਸੀ ਤੇ ਮੱਛਰ ਬਹੁਤ ਜ਼ਿਆਦਾ, ਦੋ ਤਿੰਨ ਦਿਨ ਉਹ ਲਗਾਤਾਰ ਹੋ ਗਏ ਮੀਂਹ ਪੈ ਰਿਹਾ ਸੀ ਤੇ ਮੱਛਰ ਬਹੁਤ ਜ਼ਿਆਦਾ ਸੀ। ਇਹਨਾਂ ਨੂੰ ਕਿਹਾ ਕਿ ਮੇਰੇ ਵੀਰ ਰੁਕੋ ਤੇ ਸਪਰੇਅ ਕਰ ਦਿਓ, ਕਿੰਨਾ ਦਾ ਇੱਥੇ ਨਾ ਮੱਛਰ ਬਹੁਤ ਜ਼ਿਆਦਾ, ਪਾਣੀ ਖਲੋਤਾ ਹੋਇਆ ਹੈ।
ਜ਼ਰੂਰੀ ਕਿ ਮੱਛਰ ਬਹੁਤ ਜ਼ਿਆਦਾ ਹੈ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਕਰਦਾ ਇਹ ਮੱਛਰ ਹੈ ਜਿਹੜਾ ਬਰਸਾਤ?
ਹੁਣ ਸ਼੍ਰੀਮਾਨ ਜੀ, ਅਸੀਂ ਤੇ ਇੱਥੇ ਸਵੇਰ ਤੋਂ ਡਿਊਟੀ ਹੁੰਦੀ ਹੈ ਸਾਡੀ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਅਸੀਂ ਇੱਥੇ ਬੈਠਣਾ ਹੁੰਦਾ ਜੀ।
ਨੁਕਸਾਨ ਹੈ ਜੀ ਮੱਛਰ ਦਾ ਇੱਥੇ?
ਹਾਂਜੀ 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 ਹਾਂਜੀ।
ਲੱਗਦਾ ਨਾ ਬਿਮਾਰੀਆਂ ਫੈਲਣ ਦਾ ਵੀ ਡਰ ਹੈ?
ਹਾਂ, ਇਹਨਾਂ ਨੂੰ ਰੋਕ ਕੇ ਤੇ ਇਹਨਾਂ ਕੋਲ ਸਪਰੇਅ ਕਰਵਾਈ ਗਈ ਹੈ। ਬਿਲਕੁਲ ਸ- ਸਰਕਾਰੀ ਬੰਦੇ ਆ।
ਨਹੀਂ ਲੱਗਦਾ ਬਿਮਾਰੀਆਂ ਫੈਲਣ ਦਾ ਵੀ ਡਰ ਹੈ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।